ਆਪਰੇਸ਼ਨ ਸਿੰਦੂਰ ਦੇ ਤਹਿਤ ਭਾਜਪਾ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਸ ਦੇ ਚਲਦਿਆਂ ਅੱਜ ਛੇਹਰਟਾ ਮੰਡਲ ਦੇ ਪ੍ਰਧਾਨ ਸਤੀਸ਼ ਪੁੰਜ ਉਰਫ ਮੋਨਾ ਜੀ ਵੱਲੋਂ ਆਪਣੇ ਸਾਥੀਆਂ ਸਹਿਤ ਤਿਰੰਗਾ ਯਾਤਰਾ ਛੇਹਰਟਾ ਚੌਂਕ ਤੋਂ ਲੈ ਕੇ ਹਾਲਗੇਟ ਤੱਕ ਕੱਢੀ ਗਈ ਔਰ ਇਸ ਮੌਕੇ ਤੇ ਲਵੀ ਸ਼ਰਮਾ, ਸੌਰਵ ਸ਼ਰਮਾ, ਜਸਬੀਰ ਸਿੰਘ ਸੰਧੂ, ਰਾਜੂ ਰਾਜਪੂਤ, ਡਾਕਟਰ ਅਮਿਤ ਸ਼ਰਮਾ, ਨਿਸ਼ਾਨ ਪਕਣਾ, ਨਮਨ ਮਰਵਾਹਾ, ਜਨਿਤ ਪ੍ਰੋਬੀਰ, ਸਾਬਾ ਢਿੱਲੋਂ, ਅਮਨ ਸ਼ਰਮਾ, ਰਿੰਕੀ ਪੰਡਿਤ, ਰਘੂ ਪੰਡਿਤ, ਅਵਿਨਾਸ਼ ਸ਼ੈਲਾ और भी कई साथी मौजूद थे। ਅੰਮ੍ਰਿਤਸਰ ਤੋਂ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਚਲੋ ਫਿਰ ਬੋਲੋ। ਜੈ ਸ਼੍ਰੀ ਰਾਮ! ਜੈ ਜੈ ਸ਼੍ਰੀ ਰਾਮ!
ਮਾਤਾ ਦੀ ਜੈ! ਭਾਰਤ ਮਾਤਾ ਦੀ ਜੈ! ਭਾਰਤ ਮਾਤਾ ਦੀ ਜੈ! ਹਾਂਜੀ, ਨਾਮ ਬੋਲ ਕੇ ਜਿਹੜਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੋ?
ਮੇਰਾ ਨਾਮ ਸਤੀਸ਼ ਪੁੰਜ, ਛੇਹਰਟਾ ਨੈਣਗੜ੍ਹ ਮੰਡਲ ਦਾ ਮੰਡਲ ਅਧਿਅਕਸ਼ ਹਾਂ ਮੈਂ ਜੀ। ਅੱਜ ਜੋ ਮਿਸ਼ਨ ਸਿੰਦੂਰ, ਜਿਹੜੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਇੱਕ ਉੱਥੇ ਲੋਕਾਂ ਨੇ ਤਿਰੰਗਾ ਯਾਤਰਾ ਕੱਢੀ ਗਈ ਸੀ, ਉਸ ਨੂੰ ਦੇਖ ਕੇ ਸਾਰਾ ਦੇਸ਼ ਇੰਨਾ ਉਤਸ਼ਾਹਿਤ ਹੈ ਕਿ ਸਾਰੇ ਦੇਸ਼ ਦੇ ਵਿੱਚ ਇੱਕ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਛੇਹਰਟੇ ਚੌਂਕ ਦੇ ਵਿੱਚ ਵੱਡਾ ਕਾਫਲਾ ਲੈ ਕੇ ਹਾਲ ਬਾਜ਼ਾਰ ਜਾ ਰਹੇ ਹਾਂ, ਜਿੱਥੋਂ ਸਾਡੀ ਤਿਰੰਗਾ ਯਾਤਰਾ ਸ਼ੁਰੂ ਹੋ ਰਹੀ ਹੈ, ਉੱਥੋਂ ਘੁੰਮਦੇ ਹਾਥੀ ਗੇਟ ਤੱਕ ਇਹ ਸੰਪੰਨ ਹੋਏਗੀ। ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਵਾਂ ਕਿ ਜੰਮੂ ਕਸ਼ਮੀਰ ਦੇ ਲੋਕਾਂ ਨੇ ਜਿਹੜਾ ਹੌਸਲਾ ਦਿਖਾਇਆ ਵਾ, ਉਹ ਸਾਰਾ ਦੇਸ਼ ਇਕਜੁੱਟ ਹੈਗਾ ਵਾ। ਹੁਣ ਟਾਈਮ ਹੈ ਵੀ ਸਾਰਿਆਂ ਨੂੰ ਇਕਜੁੱਟ ਹੋ ਕੇ ਦੇਸ਼ ਹਿੱਤ ਦੇ ਵਿੱਚ ਕੰਮ ਕਰਨਾ ਚਾਹੀਦਾ ਵਾ। ਮਾਨਨੀय ਪ੍ਰਧਾਨ ਮੰਤਰੀ ਜੀ ਨੇ ਜੋ ਅੱਤਵਾਦ ਦੇ ਖਿਲਾਫ ਇੱਕ ਲੜਾਈ ਸ਼ੁਰੂ ਕੀਤੀ ਆ, ਉਹ ਲੜਾਈ ਨੂੰ ਆਪਾਂ ਐਂਡ ਤੱਕ ਲੈ ਕੇ ਜਾਵਾਂਗੇ। ਭਾਰਤ ਮਾਤਾ ਕੀ।
ਮੈਂ ਅਵਿਨਾਸ਼ ਸ਼ਰਮਾ, ਜ਼ਿਲ੍ਹਾ ਉਪਾਧਿਅਕਸ਼, ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ।
ਅੱਜ ਦੀ ਜਿਹੜੀ ਯਾਤਰਾ ਕੱਢ
ਜਿਸ ਦਿਨ ਸਾਡੇ ਹਿੰਦੁਸਤਾਨ ਦੇ ਉੱਪਰ, ਸਾਡੇ ਹਿੰਦੂ ਭੈਣ ਭਰਾਵਾਂ ਦੇ ਉੱਪਰ ਅੱਤਵਾਦੀ ਹਮਲਾ ਹੋਇਆ ਸੀ ਔਰ ਉਹਨਾਂ ਦਾ ਇੱਕ ਸਵਾਲ ਸੀ ਜੋ ਉਹ ਮਾਰਨ ਤੋਂ ਪਹਿਲਾਂ ਸਾਡੇ ਹਿੰਦੂ ਭੈਣ ਭਰਾਵਾਂ ਨੂੰ, ਹਿੰਦੁਸਤਾਨੀਆਂ ਨੂੰ ਪੁੱਛ ਰਹੇ ਸੀ ਕਿ ਤੁਹਾਡਾ ਧਰਮ ਕੀ ਹੈ? ਔਰ ਇਹ ਉਸੇ ਦਿਨ ਲਿਖਿਆ ਗਿਆ ਸੀ ਕਿ ਉਹਨਾਂ ਨੇ ਆਪਣੀਆਂ ਤੇ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ, ਉਹਨਾਂ ਆਕਾਵਾਂ ਦੀਆਂ ਕਬਰਾਂ ਖੋਦ ਲਈਆਂ ਨੇ। ਔਰ ਉਹੀ ਮੋਦੀ ਸਾਹਿਬ ਨੇ ਉਸੇ ਦਿਨ ਕਹਿ ਦਿੱਤਾ ਸੀ ਕਿ ਐਸਾ ਜਵਾਬ ਮਿਲੇਗਾ, ਐਸਾ ਜਵਾਬ ਮਿਲੇਗਾ, ਇਹਨਾਂ ਦੀਆਂ ਸੱਤ ਪੁਸ਼ਤਾਂ ਵੀ ਕੰਬਣਗੀਆਂ ਵੇਖ ਕੇ ਕਿ ਦੁਬਾਰਾ ਕਿਸੇ ਕੋਲ ਇੱਥੇ ਧਰਮ ਨਹੀਂ ਪੁੱਛਣਾ। ਔਰ ਉਹ ਕਰਕੇ ਦਿਖਾਇਆ ਸਾਡੇ ਵੀਰ ਸੈਨਿਕਾਂ ਨੇ, ਸਾਡੀ ਦੇਸ਼ ਦੀ ਫੌਜ ਨੇ, ਔਰ ਐਸਾ ਕਰਾਰਾ ਜਵਾਬ, ਐਸਾ ਕਰਾਰਾ ਜਵਾਬ ਦਿੱਤਾ ਕਿ ਅੱਜ ਤੁਸੀਂ ਦੇਖ ਲਓ, ਵੀਡੀਓ ਆ ਰਹੀਆਂ ਨੇ ਬਰਬਾਦੀ ਦੀਆਂ, ਵੀਡੀਓ ਆ ਰਹੀਆਂ ਨੇ ਜਿਹੜੀਆਂ ਕਬਰਾਂ ਦੇ ਉੱਤੇ ਆ ਕੇ ਤੇ ਫੁੱਲ ਪਾ ਰਹੇ ਨੇ। ਅੱਜ ਰੋਂਦਿਆਂ ਦੀਆਂ ਉਧਰੋਂ ਵੀ ਆਵਾਜ਼ਾਂ ਆ ਰਹੀਆਂ ਨੇ। ਅਸੀਂ ਨਹੀਂ ਕਹਿੰਦੇ ਕਿ ਜੰਗ ਹੋਣੀ ਚਾਹੀਦੀ ਆ, ਲੇਕਿਨ ਜੇ ਕੋਈ ਹਮਲਾ ਕਰੇਗਾ ਤੇ ਉਹਨੂੰ ਸਾਡਾ ਇੱਕ ਅੱਗੇ ਸਾਡੇ ਅਡਵਾਨੀ ਜੀ, ਸਾਡੇ ਵਾਜਪਾਈ ਜੀ ਕਹਿ ਕੇ ਗਏ ਨੇ ਕਿ पहले तो छेड़ेंगे नहीं और अगर कोई छेड़ेगा तो उसको छोड़ेंगे नहीं। ਔਰ ਮੋਦੀ ਜੀ ਨੇ ਤੇ ਸਾਡੀ ਹਿੰਦੁਸਤਾਨ ਦੀ ਫੌਜ ਨੇ ਅੱਜ ਇਹ ਕਰਕੇ ਵਿਖਾਇਆ ਹੈ। ਅੱਜ ਪਾਕਿਸਤਾਨ ਗੋਡਿਆਂ ਦੇ ਭਾਰ ਆ, ਅੱਜ ਉਹਦੀ ਫੌਜ, ਅੱਜ ਉਹਦੇ ਏਅਰ ਬੇਸ ਤਬਾਹ ਕਰ ਦਿੱਤੇ ਗਏ ਨੇ। ਔਰ ਅੱਜ ਉਸੇ ਖੁਸ਼ੀ ਦੇ ਵਿੱਚ ਪੂਰੇ ਹਿੰਦੁਸਤਾਨ 'ਚ ਜਿਹੜੀਆਂ ਤਿਰੰਗਾ ਯਾਤਰਾ ਨਿਕਲ ਰਹੀਆਂ ਨੇ, ਅੱਜ ਛੇਹਰਟਾ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਇਹ ਸਭ ਨੌਜਵਾਨ ਖੁਸ਼ੀ ਦੇ ਵਿੱਚ ਤਿਰੰਗਾ ਯਾਤਰਾ ਕੱਢ ਰਹੇ ਨੇ ਤਾਂ ਕਿ ਇਹਨਾਂ ਅੱਤਵਾਦੀ ਟਾਈਪ ਲੋਕਾਂ ਨੂੰ ਇਹ ਮੈਸੇਜ ਜਾਵੇ ਕਿ ਹਿੰਦੁਸਤਾਨੀ ਗੋਲੀ ਤੋਂ ਡਰਨ ਵਾਲੇ ਨਹੀਂ, ਗੋਲੀ ਦਾ ਜਵਾਬ ਗੋਲੇ ਨਾਲ ਦਿੱਤਾ ਜਾਏਗਾ।
ਯਾਤਰਾ ਕਿੱਥੋਂ ਕੱਢ ਕੇ ਕਿੱਥੇ ਸਮਾਪਤ ਕੀਤੀ ਜਾਏਗੀ?
ਇਹ ਯਾਤਰਾ ਇੱਥੋਂ ਹਾਥੀਗੇਟ ਜਾਏਗੀ, ਉੱਥੋਂ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਸ਼ਹਿਰ ਦੇ ਸਭ ਜਿੰਨੇ ਮੰਡਲਾਂ ਦੇ, 20 ਮੰਡਲਾਂ ਦੇ ਲੋਕ ਇਸੇ ਤਰ੍ਹਾਂ ਹੀ ਟੋਲੀਆਂ ਦੇ ਵਿੱਚ ਆਉਣਗੇ ਔਰ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਚੱਕਰ ਲਗਾਇਆ ਜਾਏਗਾ, ਹਾਲਗੇਟ ਤੋਂ ਲੈ ਕੇ ਤੇ ਪੂਰਾ ਦਰਬਾਰ ਸਾਹਿਬ ਦੇ ਲਾਗੋਂ।